ਤੁਸੀਂ ਜਾਣਦੇ ਹੀ ਹੋ, ਮੇਰਾ ਨਾਮ ਕਮਲ ਗਿੱਲ ਆ ਤੇ ਮੈਂ ਇੰਗਲੈਂਡ ਦੀ ਧਰਤੀ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਲਈ ਇੱਥੇ ਪਹੁੰਚੀ ਹਾਂ। ਸੋ ਮੇਰੀ ਇਹ ਜਿਹੜੀ ਫੇਰੀ ਹੈ ਜੀ, ਸਿਰਫ ਇੱਕ ਹਫ਼ਤੇ ਦੀ ਫੇਰੀ ਸੀ। ਸੋ ਇਸ ਇੱਕ ਹਫ਼ਤੇ ਦੀ ਫੇਰੀ ਦੇ ਵਿੱਚ ਤੁਹਾਡੇ ਸਭ ਨਾਲ ਮੇਰੀ ਮੁਲਾਕਾਤ ਹੋਣੀ, ਮਿਲਣੀ ਹੋਣੀ ਬਹੁਤ ਹੀ ਵਧੀਆ ਗੱਲ ਹੈ। ਮੈਨੂੰ ਮੈਂ ਖੁਸ਼ਨਸੀਬ ਹਾਂ ਕਿ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਹੀ ਹਾਂ ਜੀ। ਸੋ ਇੰਗਲੈਂਡ ਦੀ ਧਰਤੀ ਤੇ ਮੈਨੂੰ ਰਹਿੰਦਿਆਂ ਪੂਰੇ ਛੱਬੀ ਸਾਲ ਹੋ ਗਏ ਤੇ ਪਿਛਲੇ ਛੱਬੀ ਸਾਲਾਂ ਤੋਂ ਮੈਂ ਇੰਗਲੈਂਡ ਦੀ ਧਰਤੀ ਤੇ ਹਾਂ, ਪਰ ਮੇਰਾ ਆਪਣੇ ਦੇਸ਼ ਦੇ ਨਾਲ ਹਾਲੇ ਵੀ ਓਨਾ ਹੀ ਪਿਆਰ ਆ, ਆਪਣੇ ਲੋਕਾਂ ਨਾਲ, ਵਸਨੀਕਾਂ ਨਾਲ। ਸੋ ਇਸੇ ਕਰਕੇ ਮੈਂ ਆਪਣੇ ਦੂਸਰੇ ਨਾਵਲ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਦੀ ਰਿਲੀਜ਼ ਲਈ ਇੱਥੇ ਪਹੁੰਚੀ। ਤੇ ਇਹਦੇ ਤੋਂ ਪਹਿਲਾਂ ਮੇਰਾ ਨਾਵਲ ਗੰਧਲੇ ਰਿਸ਼ਤੇ ਮਾਰਕੀਟ ਦੇ ਵਿੱਚ ਆ ਚੁੱਕਾ ਹੈ, ਜਿਹਨੂੰ ਕਿ ਮੈਂ ਆਪਣੇ ਪਾਠਕਾਂ ਦੀ ਝੋਲੀ ਵਿੱਚ ਨਵੰਬਰ ਲਾਸਟ ਈਅਰ ਨਵੰਬਰ ਪੱਚੀ ਨੂੰ ਰਿਲੀਜ਼ ਕੀਤਾ ਸੀ। ਸੋ ਗੰਧਲੇ ਰਿਸ਼ਤੇ ਨਾਵਲ ਨੂੰ ਤੁਸੀਂ ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ, ਬਹੁਤ ਪਿਆਰ ਦਿੱਤਾ, ਜਿਹਦੇ ਲਈ ਮੈਂ ਆਭਾਰੀ ਹਾਂ। ਇੰਨਾ ਨਾਵਲ ਨੂੰ ਇਸ ਨੂੰ ਪਿਆਰ ਦਿੱਤਾ ਕਿ ਚਾਰ ਮਹੀਨਿਆਂ ਦੇ ਵਿੱਚ ਇਹ ਨੀਅਰਲੀ ਪੰਜ ਹਜ਼ਾਰ ਸੋਲਡ ਹੋ ਗਿਆ ਸੀ। ਸੋ ਜੋ ਕਿ ਇੱਕ ਲੇਖਕ ਦੇ ਪਹਿਲੇ ਨਾਵਲ ਦੇ ਲਈ ਇੰਨੀ ਵੱਡੀ ਪ੍ਰਾਪਤੀ ਹਾਸਲ ਕਰਨਾ ਮੇਰੇ ਲਈ ਬਹੁਤ ਵੱਡੀ ਗੱਲ ਆ। ਸੋ ਮੈਂ ਤਾਂ ਘਰਦਿਆਂ ਨੂੰ ਇੱਕ ਆਸ ਹੁੰਦੀ ਸੀ ਇਸ ਗੱਲ ਦੀ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਚੰਗਾ ਭਵਿੱਖ ਆ, ਕੁੜੀ ਜੇ ਬਾਹਰ ਗਈ ਆ ਤੇ ਉਹ ਚੰਗੀ ਆ, ਤੇ ਜੇ ਇੰਡੀਆ ਵਿਆਹ ਦਿੱਤੀ, ਨਹੀਂ ਨਹੀਂ ਨਹੀਂ, ਪੜ੍ਹਾਈ ਕਾਹਦੇ ਲਈ ਆ। ਸੋ ਅੱਖਾਂ ਬੰਦ ਕਰਕੇ ਧੀਆਂ ਨੂੰ ਐਨ ਆਰ ਆਈਆਂ ਨਾਲ ਭੇਜ ਗਿਆ ਭੇਜਿਆ ਗਿਆ। ਅੱਜ ਵੀ ਭੇਜਿਆ ਜਾਂਦਾ, ਪਰ ਹੁਣ ਸੋਚ ਬਦਲ ਗਈ ਆ, ਹੁਣ ਧੀਆਂ ਦੀ ਸੋਚ ਵੀ ਬਦਲ ਗਈ। ਉਸ ਟਾਈਮ ਤੇ ਧੀਆਂ ਗਊਆਂ ਸੀ, ਸੱਚੀ ਗਊਆਂ ਸੀ, ਜੋ ਕਿ ਜੇ ਘਰਦਿਆਂ ਨੇ ਕਹਿ ਦਿੱਤਾ ਵੀ ਨੀਵੀਂ ਪਾ ਕੇ ਬਹਿਣਾ, ਉਹ ਬਹਿ ਜਾਂਦੀਆਂ ਸੀ। ਸੋ ਇਹ ਕਹਾਣੀ ਇਹੋ ਜਿਹੀ ਕੁੜੀ ਕੀਰਤ ਦੀ ਕਹਾਣੀ ਆ, ਜੋ ਕਿ ਬਾਹਰ ਨਹੀਂ ਜਾਣਾ ਚਾਹੁੰਦੀ ਸੀ। ਆਪਣੇ ਕਾਲਜ ਦੇ ਵਿੱਚ ਬੀਏ ਕਰਕੇ, ਉਹ ਤੋਂ ਗਾਂਹ ਪੜ੍ਹ ਕੇ ਤੇ ਆਪਣੇ ਕਾਲਜ ਦੇ ਵਿੱਚ ਹਿਸਟਰੀ ਦੀ ਪ੍ਰੋਫੈਸਰ ਲੱਗਣਾ ਚਾਹੁੰਦੀ ਸੀ। ਤੇ ਉੱਥੇ ਹੀ ਉਹ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ, ਜੱਸੀ ਨਾਂ ਦੇ ਨੂੰ, ਜੋ ਕਿ ਇੱਕ ਚੰਗੇ ਭਵਿੱਖ ਦੇ ਲਈ ਉਹ ਵੀ ਇੱਕ ਜੌਬ ਕਰਦਾ ਸੀ। ਦੋਨਾਂ ਨੇ ਭਵਿੱਖ ਦੇ ਸੁਪਨੇ ਸਜਾਏ ਸੀ, ਪਰ ਅਗੇਨ ਉਹੀ ਗੱਲ ਕਿ ਐਨ ਆਰ ਆਈ ਦੇ ਚੱਕਰ ਦੇ ਵਿੱਚ, ਬਾਹਰ ਜਾਣ ਦੇ ਚੱਕਰ ਦੇ ਵਿੱਚ ਤੇ ਉਹਨਾਂ ਦੋਨਾਂ ਨੂੰ ਅਲੱਗ ਕਰ ਦਿੱਤਾ ਗਿਆ।
ਇਹ ਮੈਡਮ ਸੱਚੀ ਕਹਾਣੀ ਹੈ ਕਿ ਕਾਲਪਨਿਕ ਹੈ?
ਸੋ ਇਹਨੂੰ ਆਪਾਂ ਪੰਜਾਹ ਪਰਸੈਂਟ ਸੱਚੀ ਕਹਿ ਸਕਦੇ ਹਾਂ ਤੇ ਐਂਡ ਜਿਹੜਾ ਹੈ ਉਹ ਕਾਲਪਨਿਕ ਆ। ਗੱਲ ਇਸ ਤਰ੍ਹਾਂ ਹੈ ਕਿ ਮੇਰੇ ਹਿਸਾਬ ਦੇ ਨਾਲ ਜਦੋਂ ਮੈਂ ਗੰਧਲੇ ਰਿਸ਼ਤੇ, ਮੈਂ ਸੌਰੀ ਵਾਪਸ ਆ ਰਹੀ ਗੰਧਲੇ ਰਿਸ਼ਤੇ ਤੇ, ਜਦੋਂ ਮੈਂ ਗੰਧਲੇ ਰਿਸ਼ਤੇ ਲਿਖੀ ਸੀ, ਇਹ ਮੈਂ ਤੁਹਾਨੂੰ ਦੱਸਿਆ ਨੜਿੰਨਵੇਂ ਪਰਸੈਂਟ ਸੱਚੀ ਕਹਾਣੀ ਆ ਸਿਰਫ।
ਤੇ ਕਿੰਨਾ ਟਾਈਮ ਲੱਗਾ ਮੈਡਮ ਤੁਹਾਨੂੰ ਇਹ ਬੁੱਕ ਕੰਪਲੀਟ ਕਰਨ ਨੂੰ?
ਕਿਹੜੀ ਕਿਤਾਬ ਦੀ ਗੱਲ ਕਰ ਰਹੇ ਹਾਂ ਜੀ?
ਆ ਜਿਹੜੀ ਆ ਹੁਣ ਤੁਸੀਂ ਲਿਖੀ ਗੰਧਲੇ ਰਿਸ਼ਤੇ।
ਜੀ, ਗੰਧਲੇ ਰਿਸ਼ਤੇ, ਜੇ ਮੈਂ ਇਹਦੇ ਤੁਸੀਂ ਚਾਹੋ ਤਾਂ ਮੈਂ ਇਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦੇਵਾਂ।
ਹਾਂਜੀ।
ਅੱਛਾ ਜੀ, ਜਿਹੜੀ ਗੰਧਲੇ ਰਿਸ਼ਤੇ ਕਿਤਾਬ ਆ, ਇਹ ਨਾਵਲ ਆ ਜੀ, ਤੇ ਇਹ ਨਾਵਲ ਇੱਕ ਸੱਚੀ ਕਹਾਣੀ ਤੇ ਆਧਾਰਿਤ ਨਾਵਲ ਆ। ਮੇਰੀ ਬਹੁਤ ਹੀ ਕਲੋਜ਼ ਦੋਸਤ ਆ, ਜੋ ਕਿ ਮੇਰੀ ਫਰੈਂਡ ਆ, ਇੰਗਲੈਂਡ ਦੀ ਵਸਨੀਕ ਆ, ਤੇ ਅਸੀਂ ਬੜੇ ਕਰੀਬ ਆ ਦੋਨੋਂ। ਗੰਧਲੇ ਰਿਸ਼ਤੇ ਨਾਵਲ ਤੋਂ ਪਹਿਲਾਂ ਮੈਂ ਦੋ ਹਜ਼ਾਰ ਦਸ ਤੋਂ ਇੰਗਲੈਂਡ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ, ਇੰਗਲੈਂਡ ਦੀਆਂ ਅਖਬਾਰਾਂ ਦੇ ਵਿੱਚ ਆਪਣੇ ਕੈਨੇਡਾ, ਅਮਰੀਕਾ, ਹਾਲੈਂਡ, ਇੰਡੀਆ, ਇੱਥੇ ਮੇਰੀਆਂ ਕਹਾਣੀਆਂ ਅਕਸਰ ਛਪਦੀਆਂ ਰਹਿੰਦੀਆਂ ਸੀ। ਤੇ ਬਹੁਤ ਸਾਰੇ ਰਾਈਟਰ ਆ, ਜਿਹੜਾ ਇੱਕ ਲੇਖਕ ਹੁੰਦਾ ਆ ਮੇਰੇ ਹਿਸਾਬ ਨਾਲ ਕਾਲਪਨਿਕ ਜ਼ਿਆਦਾ ਲਿਖਦਾ ਆ, ਕਿ ਕਾਲਪਨਿਕ ਲਿਖਦਾ ਜਾਂ ਜੋ ਉਹਦੇ ਆਲੇ ਦੁਆਲੇ ਹੋ ਰਿਹਾ ਉਹਦੇ ਹਿਸਾਬ ਨਾਲ ਲਿਖਦਾ। ਪਰ ਮੈਨੂੰ ਇਹ ਸੀ ਕਿ ਮੈਂ ਆਪਣੇ ਆਲੇ ਦੁਆਲੇ ਜੋ ਦੇਖਦੀ ਹਾਂ, ਜੋ ਵਿਚਰਦਾ ਆ ਤੇ ਸੱਚੀਆਂ ਜਿੱਦਾਂ ਕਹਾਣੀਆਂ, ਉਹਨਾਂ ਨੂੰ ਮੈਂ ਜ਼ਿਆਦਾ ਛੇਤੀ ਪਿਕ ਕਰ ਲੈਂਦੀ ਹਾਂ। ਸੋ ਮੈਂ ਇਸੇ ਤਰ੍ਹਾਂ ਹੀ ਸੱਚੀਆਂ ਕਹਾਣੀਆਂ ਤੇ ਲਿਖਦੀ ਹੁੰਦੀ ਸੀ। ਕਿਸੇ ਨੇ ਮੈਨੂੰ ਕੋਈ ਆਪਣੀ ਗੱਲ ਦੱਸ ਦੇਣੀ, ਮੈਂ ਉਹਦੇ ਤੇ ਕਹਾਣੀ ਲਿਖ ਦੇਣੀ। ਸੋ ਇਦਾਂ ਹੀ ਕਰਦਿਆਂ ਕਰਦਿਆਂ ਇੱਕ ਦਿਨ ਇੱਕ ਮੇਰੀ ਦੋਸਤ ਨੇ ਕਿਹਾ ਕਿ ਤੂੰ ਸਾਰਿਆਂ ਦੇ ਉੱਤੇ ਕਹਾਣੀਆਂ ਲਿਖ ਦਿੱਤੀਆਂ ਪਰ ਮੇਰੇ ਬਾਰੇ ਕੁਝ ਨਹੀਂ ਲਿਖਿਆ। ਤੇ ਜਦੋਂ ਅਸੀਂ ਇਕੱਠੇ ਬੈਠੇ ਸੀ, ਬੜੇ ਬੜੇ ਸਾਲਾਂ ਦੇ ਚੰਗੇ ਦੋਸਤ ਆ, ਤੇ ਮੈਂ ਉਹਨੂੰ ਪੁੱਛਿਆ ਕਿ ਤੈਂ ਤੈਂ ਕੀ ਲਿਖਾਉਣਾ ਆ? ਤੇ ਉਹਨੇ ਮੈਨੂੰ ਆਪਣੀ ਇੱਕ ਦਾਸਤਾਨ ਸੁਣਾਈ ਕਿ ਮੇਰੇ ਨਾਲ ਬਚਪਨ ਦੇ ਵਿੱਚ ਇੱਦਾਂ ਇੱਦਾਂ ਹੋਇਆ। ਸੋ ਮੈਂ ਤਿੰਨ ਰਾਤਾਂ ਸੌ ਨਹੀਂ ਸਕੀ ਜਦੋਂ ਮੈਂ ਇਹ ਗੱਲ ਸੁਣੀ। ਤੇ ਉਹਦੇ ਬਾਅਦ ਇਹ ਗੰਧਲੇ ਰਿਸ਼ਤੇ ਦਾ ਜਨਮ ਹੋਇਆ। ਤੁਸੀਂ ਪੁੱਛਿਆ ਸੀ ਕਿ ਕਿੰਨਾ ਟਾਈਮ ਲੱਗਾ, ਇਹਨੂੰ ਸੱਤ ਹਫ਼ਤੇ ਲੱਗੇ ਜੀ। ਮੈਂ ਸੱਤ ਹਫ਼ਤਿਆਂ ਦੇ ਵਿੱਚ ਇਹ ਨਾਵਲ ਕੰਪਲੀਟ ਕੀਤਾ। ਪਰ ਮੇਰੇ ਇਹ ਨਾਵਲ ਸਿਰਫ ਅੱਖਰਾਂ ਦੇ ਨਾਲ, ਅੱਖਰ ਨਹੀਂ ਪਾਏ ਪੇਪਰ ਦੇ ਉੱਤੇ, ਇਹਦੇ ਵਿੱਚ ਮੈਂ ਆਪਣੀ ਜਾਨ ਪਾ ਦਿੱਤੀ ਕਿਉਂਕਿ ਇਹ ਮੇਰਾ ਪਹਿਲਾ ਨਾਵਲ ਸੀ। ਤੇ ਪਰ ਉਸ ਵੇਲੇ ਜਦੋਂ ਮੈਂ ਇਹ ਨਾਵਲ ਲਿਖ ਰਹੀ ਸੀ, ਸੱਤ ਹਫ਼ਤਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਮੈਂ ਆਪਣੀ ਫਰੈਂਡ ਨੂੰ ਘਰੇ ਸੱਦਿਆ, ਉਹਨੂੰ ਬਹਿ ਕੇ ਸੁਣਾਇਆ, ਕਰਕੇ ਮੈਂ ਉਹਦੇ ਨਾਲ ਇਨਸਾਫ ਕਰਨਾ ਸੀ। ਸੋ ਇਸ ਨਾਵਲ ਦੇ ਵਿੱਚ every single line, every single ਲਫ਼ਜ਼ ਉਹੀ ਆ ਜੋ ਸੱਚ ਵਿੱਚ ਹੀ ਉਹਦੇ ਨਾਲ ਹੋਇਆ। ਤੇ ਆਖਰੀ ਚਾਰ ਪੰਨੇ ਜਿਹੜੇ ਆ ਉਹ ਸਿਰਫ ਕਾਲਪਨਿਕ ਆ, ਕਿਉਂਕਿ ਇਹਦਾ ਅਸੀਂ ਅੰਤ ਕਰਨਾ ਸੀ, ਐਂਡ ਕਰਨਾ ਸੀ, ਸੋ ਉਹ ਕਾਲਪਨਿਕ ਆ ਜੀ। ਸੋ ਇਸ ਤਰ੍ਹਾਂ ਗੰਧਲੇ ਰਿਸ਼ਤੇ ਦਾ ਜਨਮ ਸੱਤ ਹਫ਼ਤਿਆਂ ਦੇ ਵਿੱਚ ਹੋਇਆ ਜੀ।
ਜਿਹੜਾ ਨਾਂ ਆ ਉਹ ਵੀ ਕਾਲਪਨਿਕ ਹੈ?
ਕਹਾਣੀ ਜਿਹੜੀ ਆ ਇਹਦੇ ਵਿੱਚ ਕੈਲਾਸ਼ ਨਾਂ ਦੀ ਮੇਨ ਪਾਤਰ ਆ, ਦੋ ਪਾਤਰ ਆ ਇਸ ਨਾਵਲ ਦੇ, ਕੈਲਾਸ਼ ਤੇ ਵੀਰਾ। ਸੋ ਬਿਲਕੁਲ ਜੀ, ਇਸ ਨਾਵਲ ਦੇ ਵਿੱਚ ਮੇਨ ਗੰਧਲੇ ਰਿਸ਼ਤੇ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਵਾਲੇ ਨਾਵਲ ਦੀ।
ਕੀ ਦੱਸਣ ਦੀ ਕੋਸ਼ਿਸ਼ ਕੀਤੀ ਜੀ?
ਤੇ ਇਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਬਹੁਤੀ ਵਾਰੀ ਆਪਾਂ ਆਪਣੇ ਬੱਚਿਆਂ ਨੂੰ ਅਗਾਹ ਕਰਦੇ ਹਾਂ। ਤੁਸੀਂ ਸਾਰੇ ਵਿਆਹੇ ਵਰੇ ਹੋਵੋਗੇ, ਬੱਚੇ ਹੋਣਗੇ ਤੁਹਾਡੇ, ਫੈਮਲੀਆਂ ਵਾਲੇ ਆ, ਭੈਣਾਂ ਵਾਲੇ ਆ। ਸੋ ਆਪਾਂ ਜਦੋਂ ਵੀ ਗੱਲ ਕਰਦੇ ਹਾਂ, ਮੇਰੇ ਖੁਦ ਦੇ ਬੱਚੇ ਆ, ਆਪਾਂ ਗੱਲ ਕਰਦੇ ਹਾਂ ਬੱਚੇ ਨੂੰ ਕਿ ਬੱਚੇ ਬਾਹਰ ਜਾ ਰਹੇ ਆ, ਕੁਲਫੀ ਵਾਲੇ ਦੇ ਕੋਲ ਨਹੀਂ ਖੜਨਾ, ਦੂਰ ਰਹਿਣਾ ਆ, ਜਾਂ ਕੋਈ ਅੰਕਲ ਕਹੂਗਾ ਸਵੀਟ ਲੈ ਲਾ, ਟੌਫੀ ਲੈ ਲਾ, ਉਹਦੇ ਕੋਲ ਨਹੀਂ ਜਾਣਾ, ਆਪਣੇ ਆਪ ਨੂੰ ਪਰੇ ਰੱਖਣਾ। ਪਰ ਉੱਥੇ ਕਿਤੇ ਨਾ ਕਿਤੇ ਆਪਾਂ ਇਹ ਕਹਿਣਾ ਭੁੱਲ ਜਾਂਦੇ ਹਾਂ ਕਿ ਬੱਚੇ ਬਾਹਰ ਦੇ ਨਾਲ ਨਾਲ ਘਰ 'ਚ ਵੀ ਅਗਾਹ ਰਹਿਣਾ। ਸੋ ਮੇਰਾ ਇਹ ਨਾਵਲ ਗੰਧਲੇ ਰਿਸ਼ਤੇ ਦਰਸਾ ਰਿਹਾ ਆ ਕਿ ਬਹੁਤੀ ਵਾਰੀ ਆਪਣੇ ਬੱਚਿਆਂ ਨੂੰ ਖਤਰਾ ਇਕੱਲਾ ਬਾਹਰਲੀ ਦੁਨੀਆ ਤੋਂ ਨਹੀਂ ਹੁੰਦਾ, ਘਰ ਦੇ ਵਿੱਚ ਵੀ ਖਤਰਾ ਹੁੰਦਾ ਆ। ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਆ ਜਿਹੜੇ ਚਿਹਰੇ ਤੇ ਚਿਹਰੇ ਪਾ ਕੇ, ਨਕਾਬ ਚੜਾ ਕੇ ਤੁਰੇ ਫਿਰਦੇ ਆ। ਸੋ ਇਹ ਇੱਕ ਇਹੋ ਜਿਹੀ ਬੱਚੀ ਦੀ ਕਹਾਣੀ ਆ ਜੋ ਪੰਜ ਸਾਲ ਦੀ ਉਮਰ ਦੇ ਵਿੱਚ ਆਪਣੇ ਗ੍ਰੈਂਡ ਡੈਡ, ਆਪਣੇ ਦਾਦਾ ਜੀ ਦੇ ਬਹੁਤ ਹੀ ਕਲੋਜ਼ ਫਰੈਂਡ, ਜਿਹਨੂੰ ਉਹ ਦਾਦਾ ਜੀ ਸਮਝਦੀ ਆ, ਉਹਦੇ ਦੁਆਰਾ ਮੋਲੈਸਟ ਕੀਤੀ ਜਾਂਦੀ ਆ। ਤੇ ਗ੍ਰੈਂਡ ਡੈਡ ਦਾ ਦੋਸਤ, ਜੋ ਕਿ ਗ੍ਰੈਂਡ ਡੈਡ ਦੀ ਉਮਰ ਦਾ ਆ, ਉਹ ਉਸ ਬੱਚੀ ਨੂੰ ਗਲਤ ਟੱਚ ਕਰਦਾ, ਪੰਜ ਸਾਲ ਦੀ ਬੱਚੀ ਨੂੰ, ਤੇ ਜੋ ਕਿ ਬੱਚੀ ਨੂੰ ਪਤਾ ਵੀ ਨਹੀਂ ਹੁੰਦਾ। ਤੇ ਉਹਦੇ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਵੱਡੀ ਹੁੰਦੀ ਆ, ਉਹਦੀ ਆਪਣੀ ਸਕੀ ਭੂਆ ਦਾ ਮੁੰਡਾ ਉਹਦੇ ਨਾਲ ਗਲਤ ਟੱਚ ਕਰਨ ਦੀ ਕੋਸ਼ਿਸ਼ ਕਰਦਾ ਆ। ਤੇ ਫਿਰ ਉਦੋਂ ਵੱਡੀ ਹੁੰਦੀ ਆ ਤੇ ਉਹਦਾ ਆਪ ਦਾ ਮਾਮਾ ਉਹ ਕੁੜੀ ਨੂੰ ਹੱਥ ਪਾਉਂਦਾ ਆ। ਸੋ ਇਸ ਤਰ੍ਹਾਂ ਇਹ ਬੱਚੀ ਦੀ ਇੱਕ ਐਸੋ ਇਹੋ ਜਿਹੀ ਬੱਚੀ ਦੀ ਜਰਨੀ ਆ ਜੋ ਪੰਜ ਸਾਲ ਦੀ ਉਮਰ ਤੋਂ ਲੈ ਕੇ ਸਤਵੰਜਾ ਸਾਲ ਦੀ ਜਰਨੀ ਆ। ਕਿਉਂਕਿ ਜਦੋਂ ਵੀ ਕਿਸੇ ਬੱਚੇ ਨਾਲ ਇਹੋ ਜਿਹਾ ਕੁਛ ਹੁੰਦਾ ਆ, ਉਹ ਇਕੱਲਾ ਉਹਦਾ ਬਚਪਨ ਹੀ ਨਹੀਂ ਗਵਾਉਂਦਾ, ਉਹ ਉਹਦੀ ਗਾਂਹ ਜਵਾਨੀ ਤੇ ਆਉਣ ਵਾਲਾ ਟਾਈਮ ਵੀ ਗਵਾ ਦਿੰਦਾ ਆ। ਸੋ ਇਹ ਸਹਿਯੋਗ ਦਿੱਤਾ, ਗੰਧਲੇ ਰਿਸ਼ਤੇ ਨੂੰ ਕਾਮਯਾਬ ਕਰਨ ਲਈ। ਤੇ ਉਹ ਤੋਂ ਬਾਅਦ ਮੇਰੇ ਪਾਠਕ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਗੰਧਲੇ ਰਿਸ਼ਤੇ ਨੂੰ ਕਿ ਉਹਨਾਂ ਦੇ ਪਿਆਰ ਦੇ ਸਦਕਾ ਹੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ, ਪੂਰੇ ਛੇ ਮਹੀਨਿਆਂ ਬਾਅਦ ਹੀ ਮੈਂ ਆਪਣੀ ਦੂਸਰੀ ਕਿਤਾਬ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਈ ਹਾਂ। ਤੇ ਮੈਨੂੰ ਉਮੀਦ ਆ ਕਿ ਜਿੰਨਾ ਪਿਆਰ ਤੁਸੀਂ ਗੰਧਲੇ ਰਿਸ਼ਤੇ ਨੂੰ ਦਿੱਤਾ, ਓਨਾ ਪਿਆਰ ਹੀ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਨੂੰ ਦਿਓਗੇ ਜੀ। Thank you.
Madam, ਤੁਸੀਂ ਯੂਕੇ ਦੀ ਧਰਤੀ ਤੋਂ ਆਏ, ਛੱਬੀ ਸਾਲ ਉੱਥੇ ਰਹੇ, ਉਸ ਦਾ ਰੰਗ ਨਹੀਂ ਦਿਖਾਈ ਦੇ ਰਿਹਾ।
ਬਿਲਕੁਲ ਜੀ, ਇਹ ਬਹੁਤ ਵਧੀਆ ਤੁਹਾਡਾ ਸਵਾਲ ਆ ਕਿ ਰੰਗ ਨਹੀਂ ਦਿਖਾਈ ਦੇ ਰਿਹਾ। ਅਸਲ ਦੇ ਵਿੱਚ ਮੇਰਾ ਮੇਰਾ ਮੰਨਣਾ ਇਹ ਆ ਕਿ ਭਾਵੇਂ ਤੁਸੀਂ ਦੇਸ਼ ਛੱਡ ਦਿਓ, ਪਰ ਜੁੜੇ ਰਹੋ ਆਪਣੀ ਧਰਤੀ ਨਾਲ, ਆਪਣੀ ਮਿੱਟੀ ਨਾਲ। ਮੇਰੀ ਜਨਮ ਭੂਮੀ ਆ ਜੀ ਇਹ, ਤੇ ਇਸ ਲਈ ਇਹ ਗੱਲ ਪੱਕੀ ਆ ਕਿ ਮੈਨੂੰ ਇਹਨਾਂ ਜੁੜਨਾ ਹੀ ਚਾਹੀਦਾ ਹੈ। ਜੇ ਤੁਸੀਂ ਆਪਣੀ ਜੰਮਣ ਭੂਮੀ ਨੂੰ, ਜਿੱਥੇ ਤੁਸੀਂ ਪੜ੍ਹ ਕੇ ਗਏ ਆ, ਇੱਥੇ ਇਸ ਦੇਸ਼ ਦੇ ਵਿੱਚ ਮੈਂ ਬੀਏ ਕੰਪਲੀਟ ਕਰਕੇ ਗਈ ਆ, ਤੇ ਜੇ ਮੈਂ ਇਹਨੂੰ ਵਿਸਾਰ ਦੇਵਾਂ, ਮੈਂ ਕੀ ਕਰਦਾ ਕੀ ਖਾਂਦਾ ਘਰ ਲੱਗ ਜਾਵਾਂ, ਤਾਂ ਫਿਰ ਲਾਹਨਤ ਆ ਮੇਰੇ। ਸੋ ਇਹ ਇਹੋ ਜਿਹੀ ਜਰਨੀ ਹੈ ਜੀ।
ਮੈਮ, ਨਵੀਂ ਕਿਤਾਬ ਬਾਰੇ ਵੀ ਚਾਨਣਾ ਪਾਓ।
ਜੀ, ਨਵੀਂ ਕਹਾਣੀ ਆ, ਨਵੀਂ ਕਹਾਣੀ ਅਧੂਰੀ ਕਹਾਣੀ ਦਾਸਤਾਨ ਮੁਹੱਬਤ, ਇਹ ਜੋ ਕਿ ਪਰਸੋਂ ਰਿਲੀਜ਼ ਹੋਈ ਆ ਫਰੀਦਕੋਟ ਕਲਮਾਂ ਦੇ ਸਾਹਿਤ ਰੰਗ ਵਾਲਿਆਂ ਦੀ ਇਹਨਾਂ ਨੇ ਰਿਲੀਜ਼ ਕੀਤੀ, ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ। ਸੋ ਇਹ ਕਹਾਣੀ ਜਿਹੜੀ ਆ ਅਧੂਰੀ ਕਹਾਣੀ ਦਾਸਤਾਨ ਮੁਹੱਬਤ, ਇਹ ਕਹਾਣੀ, ਇਹ ਨਾਵਲ ਬਿਆਨ ਕਰ ਰਿਹਾ ਹੈ ਕਹਾਣੀ। ਤੁਹਾਨੂੰ ਸਭ ਨੂੰ ਪਤਾ ਹੋਣਾ, ਤੁਹਾਡੇ ਵਿੱਚੋਂ ਬਹੁਤ ਸਾਰੇ ਉਦੋਂ ਬੜੇ ਛੋਟੇ ਹੋਣੇ ਆ। ਸੌਰੀ, ਇਹ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਉਹੋ ਜਿਹੀ ਦਾਸਤਾਨ ਬਿਆਨ ਕਰਦੀ ਆ ਜਦੋਂ।